jalandhar ਦੇ ਖਾਂਬਰਾ ਚਰਚ ਦੇ ਪਾਸਟਰ ਅੰਕੁਰ ਨਰੂਲਾ ਤੇ ਗੰਭੀਰ ਇਲਜ਼ਾਮ ਲੱਗੇ ਨੇ। ਇਹ ਇਲਜ਼ਾਮ ਇੱਕ ਮਹਿਲਾ ਵੱਲੋਂ ਲਗਾਏ ਗਏ ਨੇ। ਇਸ ਮਹਿਲਾ ਵੱਲੋਂ jalandhar ਪ੍ਰੈਸ ਕਲੱਬ ਦੇ ਵਿੱਚ ਆਪਣੀ ਗੱਲ ਰੱਖੀ ਜਾ ਰਹੀ ਸੀ, ਜਿਸ ਦੌਰਾਨ ਇੱਕ ਨਿਹੰਗ ਸਿੰਘ ਦੇ ਬਾਣੇ ਦੇ ਵਿੱਚ ਸਿੰਘ ਆਉਂਦਾ ਤਾਂ ਉੱਥੇ ਮਾਹੌਲ ਹੋਰ ਹੀ ਬਣ ਜਾਂਦਾ ਹੈ। ਦੇਖੋ ਤਸਵੀਰਾਂ।
ਮੈਡਮ ਜਿਹੜੀ ਸਾਡੇ ਉੱਤੇ ਇਲਜ਼ਾਮ ਲਾ ਰਹੀ ਆ। ਹਾਂ ਮੈਡਮ ਜੀ, ਕੀ ਤੁਸੀਂ ਇਲਜ਼ਾਮ ਲਾ ਰਹੇ ਮੇਰੇ ਉੱਤੇ?
ਬਾਹਰ ਚਲੋ, ਪੀਸੀ ਚੱਲਦੀ ਬਾਹਰ ਚਲੋ। ਨਹੀਂ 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 ਨਹੀਂ, ਤੁਸੀਂ ਅੰਦਰ
ਚੱਲ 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 ਚਲੋ ਆ ਲਓ, ਬੈਠ ਕੇ ਗੱਲ ਕਰੋ। ਰੌਲਾ ਪਾਉਣ ਦੇ ਨਾਲ ਮੈਡਮ ਪੀਸੀ ਪਮਾ ਚੱਲਦੀ ਪਈ ਆ। ਉਹ ਭਾਜੀ ਸਾਨੂੰ ਅੰਕੁਰ ਨਰੂਲਾ ਨੇ ਖਰੀਦਿਆ ਵਾ। ਅਸੀਂ ਅੰਕੁਰ ਨਰੂਲਾ
ਉੱਥੇ ਹੀ ਇਸ ਬਹਿਸ ਦੇ ਚੱਲਦੇ ਸਿੰਘ ਬਾਹਰ ਆ ਜਾਂਦਾ ਹੈ ਤੇ ਉਸ ਵੱਲੋਂ ਫੋਨ ਦੇ ਵਿੱਚ ਇੱਕ ਵੀਡੀਓ ਦਿਖਾਈ ਜਾਂਦੀ ਹੈ ਤੇ ਕਈ ਖੁਲਾਸੇ ਕਰਦਾ ਨਜ਼ਰ ਆਉਂਦਾ ਹੈ।
ਡਰ ਪੈ ਗਿਆ, ਹੁਣ ਇਹਨਾਂ ਦੀ ਮਾਂ ਮਰ ਗਈ।
ਮੈਡਮ ਸ਼ਾਂਤੀ, ਸ਼ਾਂਤੀ ਰੱਖੋ,
ਇਹ ਕਿਉਂ ਆਇਆ ਅੰਦਰ? ਮੈਨੂੰ ਡਰ ਪੈ ਗਿਆ।
ਇੱਥੇ ਬੈਠ ਕੇ ਤੁਸੀਂ
ਅੱਛਾ ਦੇ ਬੱਚੇ ਆ, ਸਾਨੂੰ ਕੋਈ ਖਰੀਦ ਸਕਦਾ ਹੈ? ਸਾਨੂੰ ਕੋਈ ਖਰੀਦ ਸਕਦਾ? ਅੰਕੁਰ ਨਰੂਲਾ ਸਾਨੂੰ ਕਿੱਦਾਂ ਖਰੀਦ ਲੂਗਾ? ਅਸੀਂ ਇਹਨੂੰ ਕਹਿੰਦੇ ਵੀ ਆਪਣੇ ਬਚਨ ਜਿਹੜੇ ਆ ਉਹਨੂੰ ਵਾਪਸ ਲੈ। ਕਾਨਫਰੰਸ ਕਰ ਰਹੀ ਆ, ਕਰੋ ਜੋ ਮਰਜ਼ੀ ਕਰੋ, ਪਰ ਕਿਸੇ ਦੇ ਉੱਤੇ ਦਾਗ ਨਾ ਲਾਓ। 35 ਪਰਚੇ ਚੱਲਣ ਡੇ ਨੇ ਮੇਰੇ ਤੇ ਧਰਮ ਦੇ ਨਾਮ ਤੇ। ਇਸ ਕੁੜੀ ਨੇ ਕਹਿਤਾ ਸਾਨੂੰ ਉਹਨੇ ਖਰੀਦਿਆ ਆ। ਅੰਕੁਰ ਨਰੂਲਾ ਨੂੰ ਮੈਂ ਜਾਣਦਾ ਤੱਕ ਨਹੀਂ ਆ, ਕੌਣ ਆ ਅੰਕੁਰ ਨਰੂਲਾ? ਪ੍ਰਚਾਰਕ ਆ, ਠੀਕ ਆ, ਕਰਦਾ ਪ੍ਰਚਾਰ। ਤੂੰ ਲੜਕੀ ਹੈ, ਤੇਰੀ ਗਲਤੀ ਇਹ ਸੀ ਵੀ ਤੂੰ ਕਿਹਾ ਸੀ ਵੀ ਮੈਂ ਗੁਰਦੁਆਰਿਆਂ ਦੇ ਵਿੱਚ ਗਲਤ ਕਰਮ ਕਰਦੀ ਰਹੀ ਆ। ਮੈਨੂੰ ਸੰਗਤ ਨੇ ਵੀਡੀਓ ਪਾਈ, ਮੈਂ ਤੇਰੇ ਤੇ ਪਰਚਾ ਕਰਤਾ। ਸੋਸ਼ਲ ਨੈਟਵਰਕ ਦੇ ਤਰੀਕੇ ਦੇ ਨਾਲ ਮੈਂ ਸੀਪੀ ਕੋ ਗਿਆ, ਉਹਨੇ ਕਿਹਾ ਹੈ ਵੀ ਬਾਬਾ ਜੀ ਇਹ ਜਿਹੜਾ ਪਰਚਾ ਆ।
ਹੁਣ ਇੱਥੇ ਆਉਣ ਦਾ ਤੁਹਾਡਾ ਮਕਸਦ ਕੀ ਆ?
ਮੇਰਾ ਮਕਸਦ ਇਹ ਆ ਵੀ ਇਹ ਲੜਕੀ ਰੋਜ਼ ਕਦੇ ਬੋਲੀ ਜਾਂਦੀ ਆ ਸਾਨੂੰ।
ਕੁੜੀ ਨੂੰ ਰੋਕਣਾ?
ਮੇਰਾ ਉਹਦੇ ਨਾਲ ਕੀ ਰੀਜਨ ਆ? ਉਹ ਬੰਦੇ ਨਾਲ Facebook ਤੇ ਬੋਲਦੀ ਲੋਕੀ ਮੈਨੂੰ ਪਾਈ।
ਨਹੀਂ, ਉਹ ਅੰਕੁਰ ਨਰੂਲੇ ਬਾਰੇ ਬੋਲ ਰਹੇ, ਤੁਹਾਡੇ ਦਾ ਨਾਮ ਤਾਂ ਨਹੀਂ ਲੈ ਰਹੀ ਸੀ।
ਨਹੀਂ ਨਹੀਂ, ਮੁੱਖ ਮੁੱਦਾ ਤਾਂ ਅੰਕੁਰ ਨਰੂਲੇ ਨਾਲ ਤੁਹਾਡਾ ਤਾਂ ਮੁੱਦਾ ਗੱਲ ਹੀ ਨਹੀਂ ਹੋਈ ਕੋਈ।
ਤੁਸੀਂ ਅੱਜ
ਮੇਰਾ ਨਾਂ ਉਹਨੇ ਪੰਜ interview 'ਚ
ਤੁਹਾਨੂੰ ਕਿਉਂ?
ਕੀ ਨਾਮ ਕੀ ਹੈ
ਲਿਆ,
ਕੀ ਤੁਹਾਡਾ
ਬਾਬਾ ਜੀ, ਤੁਹਾਡਾ ਨਾਮ ਕੀ
ਰਮਨਦੀਪ ਮੰਗੂ ਮੱਠ, ਜਿਹਨੂੰ ਅੰਕੁਰ ਨਰੂਲਾ ਨੇ ਖਰੀਦਿਆ।
ਨਾਮ ਕੀ ਆ?
ਮੈਂ ਵੀਡੀਓ ਦੇ ਦਿੰਦਾ ਤੁਹਾਨੂੰ।
ਅੱਛਾ, ਤੁਸੀਂ 295 ਲਵਾਈ ਸੀ ਉਹਨਾਂ ਤੇ?
ਮੈਂ ਪਰਚਾ ਕਰਾਇਆ ਸੀ ਇਸ ਲੜਕੀ ਨੇ ਜਦੋਂ ਗਲਤ ਬੋਲਿਆ ਸੀਗਾ ਵੀ ਮੈਂ ਗੁਰਦੁਆਰਿਆਂ ਦੇ ਵਿੱਚ ਆਹ ਕੁਛ ਕਰਦੀ ਆ। ਮੈਂ ਤੁਹਾਨੂੰ ਵੀਡੀਓ ਦਿਖਾ ਦਿੰਦਾ ਮੇਰੀ ਭੈਣ।
ਨਹੀਂ, ਪਰਚਾ ਤੁਹਾਡੇ ਨਾਲ ਤੁਹਾਡੇ ਵੱਲੋਂ ਸੀਗਾ?
ਤੁਹਾਡੇ ਵੱਲੋਂ ਪਰਚਾ ਕਰਵਾਇਆ ਗਿਆ ਸੀ?
ਹਾਂਜੀ, ਪਰਚਾ ਅਸੀਂ ਦੋ ਨਹੀਂ, ਅਸੀਂ ਇੱਕ ਲੁਧਿਆਣੇ ਕਰਾਇਆ ਸੀ। ਆਹ ਦੇਖੋ, ਮੈਂ ਕਰਾਇਆ ਸੀ ਪਰਚਾ। ਮੈਂ ਤਾਂ ਇਹ ਆਹ ਦੇਖੋ, ਆਹ ਲੜਕੀ ਆ ਇਹ, ਆਹ ਦੇਖੋ, ਇਹੀ ਹੈ ਨਾ ਕੁੜੀ?
ਇਹ ਤਾਂ ਕੁੜੀ ਆਪ ਹੀ ਕਹਿ ਰਹੀ, ਮੈਂ ਤੈਸ਼ ਵਿੱਚ ਆ ਕੇ ਕਹਿਤੀ ਸੀ ਇਹ ਗੱਲ।
ਤੈਸ਼ ਵਿੱਚ ਆ ਕੇ ਕਹਿ ਦਿੱਤੀ ਸੀ।
ਉਹ ਅਲੱਗ ਚੀਜ਼ ਹੈ, ਪਰ ਗੱਲ ਇੱਕ ਹੈ, ਅੱਜ ਉਹ ਅੰਕੁਰ ਨਰੂਲਾ ਦੇ ਖਿਲਾਫ ਪ੍ਰੈਸ ਕਾਨਫਰੰਸ ਚੱਲ ਰਹੀ ਹੈ
ਪਰ ਉਹ ਤਾਂ ਕਹਿ ਰਹੀ ਉੱਪਰ ਕਿ ਮੇਰੇ ਤੇ ਇਲਜ਼ਾਮ ਲੱਗ ਰਹੇ ਨੇ ਇਹ ਵਾਲੇ। ਉਹਨੇ ਉੱਪਰ ਇਹ ਗੱਲ
ਇਹ ਕਹਿ
ਤੇ
ਕੀਤੀ ਕਾਨਫਰੰਸ 'ਚ।
ਰਹੀ ਆ ਵੀ ਮੈਂ,
ਤੁਸੀਂ ਜਿਹੜੇ ਇਹ ਵਿੱਚ ਆਪ ਵੜ ਗਏ, ਉਹਦਾ ਕੋਈ ਬੰਦਾ ਤੇ ਆਇਆ ਨਹੀਂ।
ਇੱਕ ਮਿੰਟ ਮਨਦੀਪ ਜੀ, ਸਵਾਲ ਸੁਣੋ। ਉਹਨੇ ਉੱਪਰ ਇਹ ਗੱਲ ਕੀਤੀ ਕਿ ਮੇਰੇ ਤੇ ਇਲਜ਼ਾਮ ਲੱਗਦੇ ਸੀ, ਮੈਂ ਗੁਰਦੁਆਰੇ ਦੇ ਵਿੱਚ ਇਦਾਂ ਕੀਤਾ ਜਾਂ ਜੋ ਵੀ ਤੁਸੀਂ
ਅੱਛਾ,
ਉਹ ਵੀ
ਗੱਲ ਦੱਸ ਰਹੇ ਹੋ ਨਾ, ਉਹਨੇ ਉਹ
ਮੈਂ
ਅਗਰੈਸਿਵ ਹੋ ਕੇ ਉਹ
ਵੀ
ਹੁਣ
ਕਹਿੰਦੀ ਮੈਂ ਕਿਹਾ, ਕਹਿੰਦੀ
ਕਹਿੰਦੀ ਕਿ ਮੇਰੇ ਤੇ
ਤੁਸੀਂ ਪ੍ਰੈਸ ਕਾਨਫਰੰਸ ਚੱਲਦੀ ਪਈ ਦੇ ਵਿੱਚ ਤੁਸੀਂ
ਜਦੋਂ ਗਲਤ ਗਲਤ ਕਮੈਂਟ ਕੀਤੇ ਉਦੋਂ।
ਜਦੋਂ ਹਾਂ, ਜਦੋਂ ਮੈਨੂੰ ਗਲਤ ਬਣਾਇਆ ਗਿਆ।
ਅੱਛਾ, ਤੁਸੀਂ ਮੈਨੂੰ ਇਹ ਦੱਸੋ, ਤੁਸੀਂ ਮੀਡੀਆ ਵਾਲੇ ਹੋ, ਤੁਸੀਂ ਬਾਲ ਦੀ ਜੜ ਤੱਕ ਜਾਂਦੇ ਹੋ, ਤੁਸੀਂ ਇਹ ਦੱਸੋ ਵੀ ਜਿਹੜੇ ਪੁਲਿਸ ਮੁਲਾਜ਼ਮ ਰੱਖੇ ਨੇ, ਜਿਹੜੇ ਕਮਿਸ਼ਨਰ ਨੇ, ਜਿਨ੍ਹਾਂ ਨੇ ਸਾਈਬਰ ਸੈੱਲ ਦੀ ਰਿਪੋਰਟ ਦੇ ਨਾਲ ਚੈੱਕ ਕੀਤਾ, ਜਿਹੜਾ ਬ੍ਰਾਇਨ ਜੋਨ ਦਾ ਚੈਨਲ ਸੀ ਉਹਦੇ ਤੋਂ ਵੀਡੀਓ ਪਈ ਸੀ, ਉਹਨਾਂ ਨੇ ਚੈੱਕ ਕਰਕੇ ਪਰਚਾ ਦਿੱਤਾ ਨਾ।
ਠੀਕ ਹੈ, ਹਾਂ,
ਜਿਹੜੇ ਸੋਸ਼ਲ ਨੈਟਵਰਕ ਸੀ ਉਹਨਾਂ ਨੇ 3 ਦਿਨ ਲਏ, ਕਹਿੰਦੇ ਵੀ ਅਸੀਂ ਚੈੱਕ ਕਰਾਂਗੇ।
ਬਾਬਾ ਜੀ, ਤੁਸੀਂ ਅੱਜ ਪ੍ਰੈਸ ਕਾਨਫਰੰਸ ਚੱਲਦੀ ਸੀ, ਤੁਸੀਂ ਉੱਥੇ ਪ੍ਰੈਸ ਕਾਨਫਰੰਸ ਆਪਣੀ ਰੱਖਦੇ, ਤੁਸੀਂ ਆਪਣਾ ਪੱਖ ਵੀ ਰੱਖਦੇ।
ਤੁਸੀਂ ਇਹ ਦੱਸੋ, ਇੱਕ ਉਹਦੇ ਬਿਆਨ ਤੇ ਤੁਸੀਂ ਪਰਚਾ ਕਰਾਇਆ, ਸਬੂਤ ਕੋਈ?
ਭਾਜੀ, ਸਾਨੂੰ ਇਹ ਚੀਜ਼ਾਂ ਦਾ ਨਹੀਂ ਪਤਾ। ਸਾਨੂੰ ਲੋਕੀ ਇੱਕ ਸਾਨੂੰ ਕਮੈਂਟ ਕਰੀ ਜਾਂਦਾ, ਸਾਨੂੰ ਬੋਲੀ ਜਾਂਦਾ ਪਿਆ। ਤੁਸੀਂ ਸਾਨੂੰ ਕਿਉਂ ਨਹੀਂ ਫੋਨ ਕੀਤਾ?
ਨਹੀਂ ਉਦਾਂ ਨਹੀਂ, ਉਦਾਂ ਤੁਸੀਂ ਉਦਾਂ
ਤੁਸੀਂ ਤੁਹਾਡੇ ਸਾਹਮਣੇ 50 ਚੈਨਲ ਖੁੱਲੇ ਹੋਏ ਨੇ। ਉਹ ਕਹਿ ਰਹੀ ਆ, ਉਹ ਕਹਿ ਰਹੀ, ਮੈਂ ਦਿਖਾ ਦਿੰਦਾ, ਉਹ ਕਹਿ ਰਹੀ ਰਮਨਦੀਪ ਮੰਗੂ ਮੱਠ ਜਿਹੜਾ ਜੇਲ੍ਹ
ਅਸੀਂ ਤੁਹਾਨੂੰ ਫੋਨ ਤੇ ਨਾ ਕਰਨਾ,
ਨਹੀਂ, ਉਦਾਂ ਤੁਸੀਂ ਉਦਾਂ ਤੁਹਾਨੂੰ ਲੱਗਦਾ ਕਿ ਚੱਲਦੀ ਕਾਨਫਰੰਸ 'ਚ ਆ ਸਕਦੇ ਤੁਸੀਂ?
ਦੇ ਵਿੱਚ ਆ, ਜੇਲ੍ਹ ਦੇ ਵਿੱਚ। ਤੁਸੀਂ ਕਿਸੇ ਨੇ ਫੋਨ ਨਹੀਂ ਕੀਤਾ। ਤੁਸੀਂ ਤਾਂ ਸਾਡੀ ਜਖਣਾ ਵੱਢ ਕੇ ਰੱਖ ਦਿੱਤੀ, ਸਾਡਾ ਸਾਰਾ ਕੰਮ ਹੀ ਖਰਾਬ ਕਰ
ਅਸੀਂ ਫੋਨ ਨਹੀਂ ਕਰਨਾ,
ਅਸੀਂ ਤਾਂ ਤੁਹਾਡਾ ਜ਼ਿਕਰ ਵੀ ਨਹੀਂ ਕੀਤਾ।
ਦਿੱਤਾ, ਕਰ ਹੀ ਦਿੱਤਾ।
ਅਸੀਂ ਫੋਨ।
ਤੁਸੀਂ ਪੁੱਛਿਆ, ਤੁਸੀਂ ਉਹਨਾਂ ਨੂੰ।
ਖੈਰ, ਦੇਖਿਆ ਜਾਵੇ ਤਾਂ ਪ੍ਰੈਸ ਕਲੱਬ ਦੇ ਵਿੱਚ ਮਾਹੌਲ ਕਾਫੀ ਗਰਮ ਹੋ ਜਾਂਦਾ ਹੈ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।